ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਕੁਝ ਬੱਚਿਆਂ ਦੇ ਸਵਾਲ ਸੀ, ਸੋ ਆਪਾਂ ਇਹਨਾਂ ਬੱਚਿਆਂ ਦੇ ਕੋਲੋਂ ਹੀ ਸੁਣਦੇ ਹਾਂ। ਹਾਂਜੀ ਹਰਲੀਨ ਬੇਟਾ, ਤੁਸੀਂ ਕੀ ਕਹਿ ਰਹੇ ਸੀ?
ਬਾਬਾ ਜੀ, ਸਾਡਾ ਨਾ ਨਿਤਨੇਮ 'ਚ ਦਿਲ ਨਹੀਂ ਲੱਗਦਾ, ਕੋਈ ਦੱਸੋ ਕਿ ਕਿੱਦਾਂ ਕਰੀਏ?
ਹਾਂਜੀ, ਵੀ ਆਪਣਾ ਅੱਜ ਕੱਲ੍ਹ ਬੱਚਿਆਂ ਦਾ ਜ਼ਿਆਦਾ ਇਹੋ ਸਵਾਲ ਹੁੰਦਾ ਕਿ ਬੱਚੇ ਗੁਰੂ ਵੱਲ ਜੁੜਦੇ ਆ, ਬਾਣੀ ਵੱਲ ਜੁੜਦੇ ਆ, ਅੰਮ੍ਰਿਤ ਵੇਲਾ ਸੰਭਾਲਦੇ ਆ, ਸੰਧਿਆ ਵੇਲੇ ਦਾ ਸਮਾਂ ਸੰਭਾਲਦੇ ਆ। ਤੇ ਹੁਣ ਆਪਣੀ ਹਰਲੀਨ ਬੇਟੀ ਆ, ਇਹ ਕਹਿ ਰਹੀ ਆ ਕਿ ਬਾਬਾ ਜੀ ਸਾਡਾ ਜਿਹੜਾ ਮਨ ਆ ਉਹ ਨਿਤਨੇਮ ਵਿੱਚ ਨਹੀਂ ਲੱਗਦਾ। ਸੋ ਕਿਸ ਤਰ੍ਹਾਂ ਨਿਤਨੇਮ ਦੇ ਵਿੱਚ ਮਨ ਜੁੜੇ, ਪਹਿਲਾਂ ਆਪਾਂ ਇਹਨਾਂ ਤੋਂ ਸੁਣ ਲੈਂਦੇ ਆ ਵੀ ਇਹ ਕਿਹੜੀ ਕਿਹੜੀ ਬਾਣੀ ਪੜ੍ਹਦੇ ਨੇ ਡੇਲੀ। ਹਾਂਜੀ ਹਰਲੀਨ, ਕਿਹੜੀ ਬਾਣੀ ਪੜ੍ਹਦੇ ਆ ਆਪਾਂ?
ਜਪਜੀ ਸਾਹਿਬ ਤੇ ਜਾਪ ਸਾਹਿਬ।
ਅੱਛਾ ਠੀਕ ਆ,
ਜਪਜੀ ਸਾਹਿਬ, ਜਾਪ ਸਾਹਿਬ, ਤ੍ਰੈ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ।
ਠੀਕ ਆ। ਅਜੇ ਮਤਲਬ ਵੀ ਅੱਧੇ ਬੱਚਿਆਂ ਦੀ ਜਿਹੜੀ ਸੰਥਿਆ ਨਿਤਨੇਮ ਵਾਲੀ ਉਹ ਰਹਿੰਦੀ ਆ, ਫਿਰ ਵੀ ਚਲੋ ਇੰਨਾ ਪ੍ਰਾਊਡ ਆ ਵੀ ਜਾਪ ਸਾਹਿਬ ਤੋਂ ਅੱਜ ਕੱਲ੍ਹ ਗ੍ਰੰਥੀ ਭੱਜਦੇ ਨੇ, ਪਰ ਸਾਡੇ ਬੱਚੇ ਜਿਹੜੇ ਆ ਜਾਪ ਸਾਹਿਬ ਦੀ ਸੰਥਿਆ ਕਰਕੇ ਨਿਤਨੇਮ ਕਰ ਰਹੇ ਨੇ। ਸੋ ਆਪਣੀ ਬੱਚੀ ਦਾ ਸਵਾਲ ਸੀ ਕਿ ਨਿਤਨੇਮ ਵਿੱਚ ਮਨ ਨਹੀਂ ਲੱਗਦਾ ਤੇ ਕਿਹੜੀ ਵਿਧੀ ਅਪਣਾਈ ਜਾਵੇ। ਸੋ ਸਾਧ ਸੰਗਤ ਜੀ, ਮੈਂ ਵੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਇੱਕ ਛੋਟੀ ਜਿਹੀ ਕਹਾਣੀ ਸੁਣਾ ਕੇ ਆਪ ਸੰਗਤਾਂ ਨੂੰ ਜਿਹੜਾ ਵਾ ਵੀ ਇਹ ਬੱਚੇ ਆਪਣੇ ਕਹਿ ਰਹੇ ਕਿ ਨਿਤਨੇਮ ਵਿੱਚ ਮਨ ਨਹੀਂ ਲੱਗਦਾ ਤੇ ਇਹਨਾਂ ਦਾ ਮਨ ਜਿਹੜਾ ਉਹ ਪੱਕਾ ਨਿਤਨੇਮ ਵਿੱਚ ਬੱਝ ਜਾਵੇਗਾ। ਇਸੇ ਤਰ੍ਹਾਂ ਨਾ ਇੱਕ ਪਿੰਡ ਵਿੱਚ ਨਾ ਦੋ ਭਰਾ ਰਹਿੰਦੇ ਸੀ, ਇੱਕ ਦਾ ਨਾਮ ਸੀ ਸਿਮਰਨ ਤੇ ਇੱਕ ਦਾ ਨਾਮ ਸੀ ਦਿਲਪ੍ਰੀਤ। ਸਾਧ ਸੰਗਤ ਜੀ, ਜਦੋਂ ਉਹ ਦੋਵੇਂ ਭਰਾ ਖੇਡਦੇ ਸੀ ਤੇ ਸਾਰੇ ਜਿਹੜੇ ਨਾਲ ਲੋਕਾਂ ਦੇ ਬੱਚੇ ਉਹ ਵੀ ਖੇਡਦੇ ਸੀ। ਇੱਕ ਦਿਨ ਕੀ ਹੋਇਆ ਕਿ ਦੋਵੇਂ ਭਰਾ ਖੇਡਦੇ ਖੇਡਦੇ ਇੱਕ ਸੂਏ ਮਤਲਬ ਵੀ ਖੂਹ ਲਾਗੇ ਚਲ ਗਏ। ਸਾਧ ਸੰਗਤ ਜੀ, ਜਦੋਂ ਖੂਹ ਲਾਗੇ ਚਲ ਗਏ, ਜਿਹੜਾ ਦਿਲਪ੍ਰੀਤ ਹੀ ਛੋਟਾ ਸੀ, ਸਿਮਰਨ ਵੱਡਾ ਸੀ। ਦਿਲਪ੍ਰੀਤ ਕੀ ਆ, ਗਲਤੀ ਦੇ ਨਾਲ ਖੂਹ ਦੇ ਵਿੱਚ ਡਿੱਗ ਗਿਆ ਤੇ ਲਾਗੇ ਛਾਗੇ ਕੋਈ ਨਹੀਂ ਸੀ, ਕੋਈ ਨਹੀਂ ਸੀ ਉਹਨਾਂ ਨੂੰ ਬਚਾਉਣ ਵਾਲਾ, ਕਿਉਂਕਿ ਛੋਟਾ ਸੀ ਦਿਲਪ੍ਰੀਤ ਤੇ ਜਿਹੜਾ ਸਿਮਰਨ ਸੀ ਉਹ ਵੀ ਛੋਟਾ ਸੀ। ਪਰ ਕੀ ਹੋਇਆ, ਜਦੋਂ ਭਰਾ ਨੂੰ ਮੁਸੀਬਤ ਵਿੱਚ ਵੇਖਿਆ ਦਿਲਪ੍ਰੀਤ ਨੂੰ ਸਿਮਰਨ ਨੇ, ਤੇ ਉਹਨੇ ਕੀ ਕੀਤਾ ਉਹ ਆਪਾਂ ਸਮਝਦੇ ਹਾਂ ਕਿ ਸਾਧ ਸੰਗਤ ਜੀ ਉਸ ਵਕਤ ਉਹਨਾਂ ਦੇ ਹੱਥ ਜੋ ਕੁਛ ਆਇਆ ਉਹਨਾਂ ਨੇ ਜਿਹੜਾ ਵਾ ਵੀ ਕੋਸ਼ਿਸ਼ ਕੀਤੀ ਵੀ ਕਿਸੇ ਤਰ੍ਹਾਂ ਜਿਹੜਾ ਮੈਂ ਆਪਣੇ ਭਰਾ ਨੂੰ ਇਹ ਖੂਹ ਦੇ ਵਿੱਚੋਂ ਬਾਹਰ ਕੱਢ ਲਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੀ ਗੁਰਬਾਣੀ ਆ ਸਾਡੇ ਬੱਚਿਆਂ ਨੂੰ ਜਿਹੜੇ ਆ ਮਾੜੀਆਂ ਹਰਕਤਾਂ ਤੋਂ, ਮਾੜੇ ਵਿਸ਼ਿਆਂ ਤੋਂ, ਮਾੜੀ ਸੰਗਤ ਤੋਂ ਬਚਾਉਂਦੀ ਆ। ਕਹਿੰਦੇ ਆ ਸਾਧ ਸੰਗਤ ਜੀ, ਉਹ ਜਦੋਂ ਦਿਲਪ੍ਰੀਤ ਬਾਰੇ ਪਤਾ ਲੱਗਾ ਕਿ ਖੂਹ ਵਿੱਚ ਡਿੱਗ ਗਿਆ ਏ, ਸਿਮਰਨ ਨੇ ਕੋਸ਼ਿਸ਼ ਕੀਤੀ ਕੋਈ ਰੱਸੀ ਫੜ ਕੇ ਲਿਆਵਾਂ ਜਾਂ ਕੋਈ ਡੰਡਾ ਫੜ ਕੇ ਲਿਆਵਾਂ, ਕਿਸੇ ਹਿਸਾਬ ਨਾਲ ਜਿਹੜਾ ਆਪਦੇ ਭਰਾ ਨੂੰ ਕੱਢ ਲਾਂ। ਪਰ ਸਾਧ ਸੰਗਤ ਜੀ, ਇਹ ਆਪਾਂ ਇੱਥੇ ਗੱਲ ਸੋਚਣ ਵਾਲੀ ਆ, ਜਿਹੜਾ ਦਿਲਪ੍ਰੀਤ ਸੀ ਉਹ 5 ਸਾਲਾਂ ਦਾ ਏ ਤੇ ਜਿਹੜਾ ਸਿਮਰਨਜੀਤ ਸਿੰਘ ਆ ਉਹ ਘੱਟੋ ਘੱਟ ਜਿਹੜਾ ਵਾ 3 ਸਾਲਾਂ ਦਾ ਏ। ਹੁਣ ਇੱਥੇ ਫਰਕ ਕਿੰਨਾ ਪੈਂਦਾ ਏ, 3 ਸਾਲਾਂ ਦੇ ਵਿੱਚ ਤੇ 5 ਸਾਲਾਂ ਦੇ ਵਿੱਚ ਬੜਾ ਫਰਕ ਹੈ।
ਉਹ ਆ ਗਿਆ।
ਫਿਰ ਸਾਧ ਸੰਗਤ ਜੀ ਕੀ ਹੋਇਆ ਕਿ ਜਿਹੜਾ ਸਿਮਰਨਜੀਤ ਆ, ਉਹਨੇ ਦਿਲਪ੍ਰੀਤ ਨੂੰ ਬਾਹਰ ਕੱਢਣ ਲਈ ਖੂਹ ਵਿੱਚੋਂ ਬੜੀ ਜੱਦੋ-ਜਹਿਦ ਕੀਤੀ। ਕੀ ਕੀਤਾ? ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਬਿਨ ਨਈਆ ਕੇ ਗੰਗਾ ਕਭੀ ਪਾਰ ਨਹੀਂ ਹੋਤੀ। ਕਹਿੰਦੇ ਆ ਕਿ ਜਿਹੜੇ ਕੋਸ਼ਿਸ਼ ਕਰਦੇ ਉਹਨਾਂ ਨੂੰ ਕਦੀ ਹਾਰ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਤੇ ਜਿਹੜੇ ਬੇੜੀ ਦੇ ਵਿੱਚ ਚੜ੍ਹ ਕੇ ਪਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਦਿਲਪ੍ਰੀਤ ਨੂੰ ਬਾਹਰ ਕੱਢਣ ਲਈ ਸਿਮਰਜੀਤ ਨੇ ਰੱਸੀ ਦਾ ਸਾਥ ਲਿਆ, ਉਹਨੇ ਪੂਰੇ ਜੋਸ਼ ਨਾਲ ਆਪਦੇ ਭਰਾ ਨੂੰ ਖਿੱਚ ਕੇ ਬਾਹਰ ਕੱਢ ਲਿਆ। ਇੱਕ ਗੱਲ ਯਾਦ ਰੱਖਿਓ ਸਾਧ ਸੰਗਤ ਜੀ, ਦਿਲਪ੍ਰੀਤ ਆ 5 ਸਾਲਾਂ ਦਾ, ਸਿਮਰਨਜੀਤ ਆ 3 ਸਾਲਾਂ ਦਾ, ਪਰ ਫਿਰ ਵੀ ਜਿਹੜੀ ਹਿੰਮਤ ਆ, ਉਹ ਹਿੰਮਤ ਨੇ ਜਿਹੜਾ ਵਾ ਕੋਸ਼ਿਸ਼ ਕਰਕੇ ਉਹ ਬੱਚੇ ਨੂੰ ਬਾਹਰ ਕੱਢ ਲਿਆ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਸਾਡੇ ਨਾਲ ਇਹੋ ਚੀਜ਼ਾਂ ਹੁੰਦੀਆਂ। ਜਿਵੇਂ ਆਪਣੀ ਬੇਟੀ ਨੇ ਆਪਾਂ ਨੂੰ ਸਵਾਲ ਕੀਤਾ ਹਰਲੀਨ ਕੌਰ ਨੇ ਕਿ ਬਾਬਾ ਜੀ ਨਿਤਨੇਮ ਵਿੱਚ ਮਨ ਨਹੀਂ ਲੱਗਦਾ ਜਾਂ ਨਿਤਨੇਮ ਨਹੀਂ ਸਾਡੇ ਤੋਂ ਕੀਤਾ ਜਾਂਦਾ, ਕਈ ਵਾਰ ਜਿਹੜਾ ਵਾ ਸਾਡੇ ਵਿੱਚ ਵਿਘਨਤਾ ਪੈਦਾ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਉੱਥੇ ਇੱਕ ਗੱਲ ਯਾਦ ਰੱਖਿਓ, ਦਿਲਪ੍ਰੀਤ ਜਾਂ ਸਿਮਰਜੀਤ ਨੂੰ ਜਦੋਂ ਖੇਡਦਿਆਂ ਨੂੰ ਕੋਈ ਨਹੀਂ ਸੀ ਵੇਖਣ ਵਾਲਾ, ਨਾ ਹੀ ਕੋਈ ਲਾਗੇ ਛਾਗੇ ਕੋਈ ਰਾਹੀ ਲੰਘਿਆ, ਪਰ ਇੱਕ ਜਿਹੜੀ ਕਹਿ ਦਿੰਦੇ ਨਾ will power, ਬੱਚਿਆਂ ਅੰਦਰ will power ਹੁੰਦੀ ਆ, ਜਿਹੜੀ ਆਤਮ ਵਿਸ਼ਵਾਸ ਹੁੰਦਾ ਏ, ਉਹ ਜਿਹੜਾ ਛੋਟਾ ਭਰਾ ਸੀ ਸਿਮਰਨਜੀਤ, ਉਹਨੇ ਕੋਸ਼ਿਸ਼ ਕੀਤੀ, ਉਹਨੇ ਆਪਣੇ ਭਰਾ ਨੂੰ ਬਾਹਰ ਕੱਢ ਲਿਆ। ਉੱਥੇ ਕੋਈ ਉਹਨੂੰ ਇਹ ਨਹੀਂ ਸੀ ਕਹਿਣ ਵਾਲਾ ਕਿ ਤੇਰੇ ਪੱਲੇ ਕੁਛ ਨਹੀਂ, ਤੇਰੇ 'ਚ ਜਾਨ ਨਹੀਂ, ਤੂੰ ਜਿਹੜਾ ਉਹਨੂੰ ਬਾਹਰ ਕੱਢ ਲੇਗਾ, ਕਿਉਂਕਿ ਤੂੰ ਛੋਟਾ ਅਜੇ, ਤੇਰੇ 'ਚ ਇੰਨੀ ਪਾਵਰ ਹੈਗੀ, ਤੂੰ ਆਪਦੇ ਭਰਾ ਨੂੰ ਜਿਹੜਾ ਉਸ ਖੂਹ ਦੇ ਵਿੱਚ ਬਾਹਰ ਕੱਢ ਲੇਗਾ। ਪਰ ਸਾਧ ਸੰਗਤ ਜੀ, ਉਹਨੇ ਆਪਦੀ will power ਦਾ ਜਿਹੜਾ ਵਾ ਯੂਜ਼ ਕੀਤਾ ਜਾਂ ਉਹਨੂੰ ਵਰਤਿਆ ਤੇ ਫਿਰ ਉਹਨੇ ਆਪਣੇ ਭਰਾ ਨੂੰ ਬਾਹਰ ਕੱਢ ਲਿਆ। ਇਸੇ ਤਰ੍ਹਾਂ ਸਾਧ ਸੰਗਤ ਜੀ, ਸਾਡਾ ਮਨ ਆ, ਇਹ ਜਿਹੜਾ ਮਨ ਆ ਨਾ, ਇਹ ਵਿਸ਼ਿਆਂ ਵਿਕਾਰਾਂ ਨਾਲ ਭਰਿਆ ਹੋਇਆ ਏ। ਇਹਦੇ ਅੰਦਰ ਵੀ ਦੋ ਬੰਦੇ ਬੈਠੇ ਨੇ, ਇੱਕ ਸਿਮਰਜੀਤ, ਇੱਕ ਦਿਲਪ੍ਰੀਤ। ਉਹ ਕੀ ਆ? ਮਨ ਤੇ ਤਨ। ਮਨ ਜਿਹੜਾ ਵਾ ਉਹ ਸਾਡੇ ਕੋਲੋਂ ਨਾਮ ਬਾਣੀ ਦੀ ਖੁਰਾਕ ਮੰਗਦਾ ਏ। ਜਿਹੜਾ ਤਨ ਹੈ ਨਾ ਸਾਧ ਸੰਗਤ ਜੀ, ਉਹ ਪ੍ਰਸ਼ਾਦਾ ਪਾਣੀ ਮੰਗਦਾ ਏ। ਅਸੀਂ ਰੋਟੀ ਖਾਣੋਂ ਰਾਤ ਨਹੀਂ ਰਹਿ ਸਕਦੇ, ਦਿਨੇ ਨਹੀਂ ਰਹਿ ਸਕਦੇ, ਤੇ ਫਿਰ ਅਸੀਂ ਬਾਣੀ ਤੋਂ ਕਿਸ ਤਰ੍ਹਾਂ ਰਹਿ ਸਕਦੇ ਹਾਂ? ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਇੱਕ ਬਾਣੀ ਆਉਂਦੀ ਆ, ਇੱਕ ਬਾਣੀ ਪੜ੍ਹੋ, ਜੇ ਦੋ ਆਉਂਦੀਆਂ ਦੋ ਪੜ੍ਹੋ। ਨਿਤਨੇਮ ਦਿਹਾੜੀ ਦੇ ਵਿੱਚ ਆਪਣਾ ਪੂਰਾ ਕਰ ਸਕਦੇ। ਇਹ ਨਹੀਂ ਕਿ ਹਰ ਵੇਲੇ ਅੰਮ੍ਰਿਤ ਵੇਲੇ ਜ਼ਰੂਰੀ ਤੁਸੀਂ ਕਰਨਾ ਹੈ, ਕਿਸੇ ਵੇਲੇ ਵੀ ਤੁਸੀਂ ਜਿਹੜਾ ਵਾ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹ ਸਕਦੇ ਹੋ। ਸੋ ਇਹ ਸੀ ਬੱਚੀ ਦਾ ਸਵਾਲ ਤੇ ਆਪ ਸੰਗਤਾਂ ਦੇ ਸ਼ੰਕੇ ਜਿਹੜੇ ਆ ਨਿਵਰਤ ਹੋ ਗਏ ਹੋਣਗੇ। ਸੋ ਆਪ ਸੰਗਤਾਂ ਇਹਨਾਂ ਬੱਚਿਆਂ ਵਾਂਗੂ ਨਿਤਨੇਮ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਗੁਰੂ ਸਾਹਿਬ ਕਿਰਪਾ ਕਰਨ। ਸੋ ਅਖੀਰ ਤੇ ਹੋਈਆਂ ਭੁੱਲਾਂ ਦੀ ਗੁਰੂ ਸਾਹਿਬ ਖਿਮਾ ਬਖਸ਼ਿਸ਼ ਕਰਨ। ਹੋਰ ਵੀ ਕੋਈ ਅੱਗੇ ਬੱਚੇ ਦਾ ਸਵਾਲ ਹੋਊਗਾ ਤੇ ਆਪ ਸੰਗਤਾਂ ਨਾਲ ਜ਼ਰੂਰ ਜਿਹੜਾ ਆਪਾਂ ਸਾਰੀ ਸੰਗਤ ਦੇ ਨਾਲ ਜਿਹੜਾ ਬਚਨ ਵਿਲਾਸ ਕਰਾਂਗੇ। ਸੋ ਅਖੀਰ ਤੇ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।